कि अंधेरी रातों में सुनसानी राहों पर एक मसीहा निकलता है जिसे लोग शहंशाह कहते हैं।
ਸਰ, ਮੈਂ ਐਕਚੁਅਲੀ ਬਹੁਤ ਦੂਰ ਦੂਰ ਤੱਕ ਸਫ਼ਰ ਕੀਤਾ, ਕਿਵੇਂ ਵੀ ਮਤਲਬ ਲੋਕ ਪਰੇਸ਼ਾਨ ਸੀ, ਕੋਈ ਖੜਦਾ ਨਹੀਂ। ਇਸ ਮਨ ਚ ਆਈ ਕੋਈ ਇਹੋ ਜਿਹਾ ਕੰਮ ਕਰੀਏ ਜਿਸ ਦੇ ਨਾਲ ਦੁਆਵਾਂ ਮਿਲਣ। ਤੇ ਮੈਂ ਰੈਗੂਲਰ ਰਾਤ ਨੂੰ ਸੱਤ ਸਾਢੇ ਸੱਤ ਵਜੇ ਨਿਕਲਦਾ, ਗਿਆਰਾਂ ਵਜੇ ਤੱਕ ਮੈਂ ਮੁਸਾਫਰਾਂ ਦੀ ਸੇਵਾ ਕਰਦਾ ਤੇ ਸੇਵਾ ਕਰਦਾ ਰਹੂੰਗਾ ਜੀ। ਤੇ ਮੇਰੇ ਕੋਲ ਮੈਡੀਸਨ ਦੀ ਪੂਰੀ ਕਿੱਟ ਹੁੰਦੀ ਹੈ ਜੀ, ਚਾਬੀਆਂ, ਟੂਲ, ਜੈਕ, ਪਾਨੇ, ਪੈਟਰੋਲ ਦੀ ਬੋਤਲ, ਟਾਇਰ ਪੈਂਚਰ ਦਾ ਸਮਾਨ, ਸਾਰਾ ਕੁਝ ਮੇਰੇ ਕੋਲ ਹੁੰਦਾ ਜੀ। ਕੋਈ ਵੀ ਨਸ਼ਾ ਪੱਤਾ ਨਾ ਕਰੋ, ਉਸ ਦੇ ਨਾਲ ਆਪਾਂ ਚੋਰੀਆਂ ਠੱਗੀਆਂ ਕਰਦੇ ਹਾਂ। ਦੁਆ ਕਰਦਾ ਮੈਂ ਪ੍ਰਮਾਤਮਾ ਅੱਗੇ ਵੀ ਉਹਨਾਂ ਨੂੰ ਇਸ ਰਸਤੇ ਤੋਂ ਹਟਾਇਆ ਜਾਵੇ ਤੋਂ ਮੇਰੇ ਵਾਂਗੂ ਸੜਕਾਂ ਦੇ ਉੱਪਰ ਕਿਸੇ ਦੀ ਹੈਲਪ ਕਰਨ। ਕਿ ਜਦੋਂ ਵੀ ਆਪਾਂ ਰੋਡ ਦੇ ਉੱਪਰ ਸਫ਼ਰ ਕਰਦੇ ਹਾਂ ਵੀਰੇ, ਤੁਸੀਂ ਦੋ ਮਿੰਟ ਕਿਸੇ ਦੇ ਲਈ ਖੜ੍ਹ ਜਿਆ ਕਰੋ, ਇਹ ਨਾ ਸੋਚਿਆ ਕਰੋ ਕੋਈ ਦੇਖਿਆ ਕਰੋ ਮੁਸੀਬਤ ਦੇ ਵਿੱਚ ਕੋਈ ਮਤਲਬ ਵੀਰ ਭਾਈ ਖੜਾ ਜਾਂ ਮੇਰੀ ਭੈਣ ਖੜੀ ਆ।
ਦੋਸਤੋ, ਤੁਸੀਂ ਸਾਰਿਆਂ ਨੇ ਅਮਿਤਾਭ ਬੱਚਨ ਦੀ ਇੱਕ ਫਿਲਮ ਦੇਖੀ ਹੋਊਗੀ ਜਿਹੜੀ ਕਿ ਜਿਸ ਦਾ ਨਾਮ ਸੀ ਸ਼ਹਿਨਸ਼ਾਹ, ਤੇ ਉਸ ਮੂਵੀ ਦੇ ਵਿੱਚ ਇੱਕ ਤੁਸੀਂ ਗਾਣਾ ਵੀ ਜ਼ਰੂਰ ਸੁਣਿਆ ਹੋਊਗਾ ਜਿਹੜਾ ਉਸ ਫਿਲਮ ਦਾ ਹਿੱਟ Song ਸੀ ਕਿ अंधेरी रातों में सुनसानी राहों पर एक मसीहा निकलता है जिसे लोग शहंशाह कहते हैं। ਸੋ ਅੱਜ ਇਸੇ ਤਰ੍ਹਾਂ ਦਾ ਹੀ ਇੱਕ ਮਸੀਹਾ ਜਿਹੜਾ ਹੈ ਉਹ ਨਿਕਲਦਾ ਹੈ ਮਲੇਰਕੋਟਲਾ ਦੀਆਂ ਸੜਕਾਂ ਤੇ, ਤੇ ਪਰ ਕੰਮ ਕੀ ਕਰਦਾ ਹੈ ਇਹ ਤੁਸੀਂ ਦੇਖ ਸਕਦੇ ਹੋ। ਮੇਰੇ ਨਾਲ ਸ਼ਮਸ਼ਾਦ ਅਲੀ ਜੀ ਮੌਜੂਦ ਹੋਣਗੇ। ਮੋਟਰਸਾਈਕਲ ਉਹਨਾਂ ਤੋਂ ਦੇਖ ਸਕਦੇ ਹੋ ਜਿੱਥੇ ਕਿ ਲਿਖਿਆ ਹੋਇਆ ਸਾਡਾ ਫਰਜ਼ ਮਨੁੱਖਤਾ ਦੀ ਸੇਵਾ। ਸੋ ਬਾਈ ਜੀ ਕੀ ਮਸੀਹਾ ਨੇ, ਕੀ ਉਹ ਕੰਮ ਕਰਦੇ ਨੇ? ਇਹ ਵੀ ਸ਼ਹਿਨਸ਼ਾਹ ਮੂਵੀ ਦੇ ਵਾਂਗੂ ਮਸੀਹਾ ਨੇ ਤੇ ਰਾਤ ਨੂੰ ਇਹ ਵੀ ਘਰੋਂ ਨਿਕਲਦੇ ਨੇ, ਕੀ ਕੰਮ ਕਰਦੇ ਨੇ? ਬਾਈ ਜੀ ਨਾਲ ਅਸੀਂ ਗੱਲਬਾਤ ਕਰਾਂਗੇ। ਸ਼ਮਸ਼ਾਦ ਅਲੀ ਜੀ ਮੇਰੇ ਨਾਲ ਮੌਜੂਦ ਹੋਣਗੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਲਾਮ ਅਲੈਕੁਮ। ਮੈਂ ਸ਼ਮਸ਼ਾਦ ਅਲੀ, ਸਾਡਾ ਫਰਜ਼ ਮਨੁੱਖਤਾ ਦੀ ਸੇਵਾ। ਦਸ ਕੁ ਮਹੀਨਿਆਂ ਤੋਂ ਇੱਕ ਜਿਹੜੀ ਮੈਂ ਜਿਹੜਾ ਪਰਮਾਤਮਾ ਖੁਦਾ ਤਾਲਾ, ਜਿਵੇਂ ਅੱਲਾਹ ਤਾਲਾ ਵਾਹਿਗੁਰੂ ਨੇ ਇੱਕ ਮੇਰੀ ਡਿਊਟੀ ਲਾਈ ਹੈ ਮੈਨੂੰ ਉਠਾ ਕੇ, ਮੈਂ ਉਹ ਆਪਣੀ ਡਿਊਟੀ ਪੂਰੀ ਇਮਾਨਦਾਰੀ ਨਾਲ ਨਿਭਾ ਰਿਹਾ ਜੀ। ਦਿਨ ਦੇ ਵਿੱਚ ਮੈਂ ਇਸੇ ਆਫਿਸ ਦੇ ਵਿੱਚ ਜੌਬ ਕਰਦਾ। ਬਸ ਮੈਂ ਹੁਣ ਕੁਛ ਨਿਕਲਣ ਲਈ ਸੀਗਾ, ਸੱਤ ਸਾਢੇ ਸੱਤ ਵਜੇ ਨਿਕਲ ਜਾਣਾ ਜੀ, ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਮੈਂ ਮੁਸਾਫਰਾਂ ਦੀ ਹੈਲਪ ਕਰਦਾ ਜੀ।
ਸੋ ਜੇ ਬਾਈ ਜੀ ਮੈਂ ਗੱਲ ਕਰਾਂ ਤਾਂ ਇਹ ਜਿਹੜੀ ਤੁਸੀਂ ਸੇਵਾ ਕਰਦੇ ਹੋ ਮੁਸਾਫਰਾਂ ਦੀ, ਜਿੱਦਾਂ ਤੁਸੀਂ ਕਿਹਾ, ਕਿੰਨੇ ਟਾਈਮ ਤੋਂ, ਫਿਰ ਮਨ ਦੇ ਵਿੱਚ ਕਿੱਦਾਂ ਆਇਆ ਸੀ ਕਿ ਲੋਕਾਂ ਦੀ ਜਿਹੜੀ ਹੈਲਪ ਇਸ ਤਰ੍ਹਾਂ ਵੀ ਹੋ ਸਕਦੀ ਹੈ?
ਸਰ, ਮੈਂ ਐਕਚੁਅਲੀ ਬਹੁਤ ਦੂਰ ਦੂਰ ਤੱਕ ਸਫ਼ਰ ਕੀਤਾ। ਤਿੰਨ ਮੇਰੇ ਬੱਚੇ ਨੇ, ਮੇਰੀ ਵਾਈਫ, ਇਸੇ ਬਾਈਕ ਦੇ ਉੱਪਰ ਜਦੋਂ ਜਾਂਦੇ ਸੀ ਚੰਡੀਗੜ੍ਹ ਕਿਤੇ ਜਾਂ ਮਤਲਬ ਲੁਧਿਆਣਾ ਜਾਂ ਕਿਤੇ ਪਟਿਆਲਾ, ਕਿਤੇ ਵੀ ਦੂਰ ਦੁਰਾਡੇ ਜਾਂਦੇ ਸੀ ਕਿਸੇ ਦਾ ਮਰੀਜ਼ ਦਾ ਪਤਾ ਲੈਣ ਜਾਂ ਵੈਸੇ ਰਸਤੇ ਦੇ ਵਿੱਚ ਰਾਤ ਨੂੰ ਸਫ਼ਰ ਆਉਂਦੇ ਹੋਏ ਦੇਖਿਆ ਕਿ ਬਹੁਤ ਲੋਕ ਤੁਰੇ ਜਾਂਦੇ ਨੇ। ਕੋਈ ਮੇਰੀ ਭੈਣ ਤੁਰੀ ਜਾਂਦੀ ਹੈ ਬੱਚੇ ਚੱਕੀ, ਜਾਂ ਉਹਨਾਂ ਕੋਲ ਦੋ ਤਿੰਨ ਬੈਗ ਹੈਗੇ ਆ, ਜਾਂ ਕੋਈ ਬਜ਼ੁਰਗ ਮਾਤਾ ਖੜੀ ਆ, ਕੋਈ ਟਾਇਰ ਪੈਂਚਰ ਹੋਇਆ, ਕਿਸੇ ਦਾ ਪੈਟਰੋਲ ਖਤਮ ਹੋਇਆ, ਕੋਈ ਕਾਰ ਸਕੂਟਰ, ਕਿਵੇਂ ਵੀ ਮਤਲਬ ਲੋਕ ਪਰੇਸ਼ਾਨ ਸੀ, ਕੋਈ ਖੜਦਾ ਨਹੀਂ। ਅੱਜ ਦਾ ਜ਼ਮਾਨਾ ਬਹੁਤ ਖਰਾਬ ਹੋ ਗਿਆ, ਤਾਂ ਬਹੁਤ ਸਾਲਾਂ ਦੀ ਗੱਲ ਕਰਦਾ, ਪਰ ਉਸ ਟਾਈਮ ਚਲੋ ਹਾਲਾਤ ਵਧੀਆ ਨਹੀਂ ਸੀਗੇ ਚਲੋ, ਤੇ ਫਿਰ ਵੀ ਇਹ ਚੀਜ਼ ਮਨ ਚ ਆਈ ਕੋਈ ਇਹੋ ਜਿਹਾ ਕੰਮ ਕਰੀਏ ਜਿਸ ਦੇ ਨਾਲ ਦੁਆਵਾਂ ਮਿਲਣ। ਪੈਸਾ ਤਾਂ ਹਰ ਇੱਕ ਇਨਸਾਨ ਕੋਲ ਹੈ, ਕਿਸੇ ਕੋਲ ਜ਼ਿਆਦਾ ਕਿਸੇ ਕੋਲ ਘੱਟ ਆ, ਹਨਾ ਵੀਰ ਜੀ। ਤੇ ਮੈਂ ਦਿਨ ਦੇ ਵਿੱਚ ਜੌਬ ਕਰਦਾ ਤੇ ਰਾਤ ਨੂੰ ਇਸੇ ਦਸਾਂ ਨੌਹਾਂ ਦੀ ਕਿਰਤ ਕਮਾਈ ਨਾਲ ਮੈਂ ਆਪਣੇ ਬਾਈਕ ਦੇ ਵਿੱਚ ਤੇਲ ਪਵਾ ਕੇ ਤੇ ਜਿਨ੍ਹਾਂ ਕੋਲ ਮੈਂ ਜੌਬ ਕਰਦਾ, ਰੱਬ ਵਰਗੇ, ਉਹਨਾਂ ਨੂੰ ਪਰਮਾਤਮਾ ਉਮਰ ਲੰਬੀ ਕਰੇ। ਅਚਿੰਤ ਗੋਇਲ ਜੀ ਦਾ ਟਰੈਕਰ ਇੰਸਟੀਚਿਊਟ, ਜਿੱਥੇ ਜਿਸ ਦੇ ਸਾਹਮਣੇ ਮੈਂ ਹੁਣ ਖੜਾ, ਮੈਂ ਇੱਥੇ ਪੰਦਰਾਂ ਸਾਲ ਤੋਂ ਕੰਮ ਕਰਦਾ, ਬਹੁਤ ਵਧੀਆ ਇਨਸਾਨ ਨੇ। ਜਦੋਂ ਮੈਂ ਉਹਨਾਂ ਕੋਲ ਗੱਲ ਕੀਤੀ ਕਿ ਸਰ ਮੈਂ ਇਹ ਕੰਮ ਕਰਿਆ, ਤੇ ਉਹਨਾਂ ਨੂੰ ਬਹੁਤ ਖੁਸ਼ੀ ਹੋਈ ਤੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੇ ਮੇਰੇ ਪੂਰਾ ਖਰਚਾ ਉਹਨਾਂ ਨੇ ਚੱਕਣ ਦੀ ਜ਼ਿੰਮੇਵਾਰੀ ਕਰੀ। ਜੋ ਵੀ ਮੇਰਾ ਖਰਚਾ ਹੁੰਦਾ ਬਾਈਕ ਦਾ, ਮੋਟਰਸਾਈਕਲ ਦਾ ਜਾਂ ਤੇਲ ਪਾਣੀ ਦਾ, ਉਹ ਸਾਰਾ ਉਹ ਕਰ ਰਹੇ ਨੇ। ਤੇ ਹੋਰ ਵੀ ਕਹਿੰਦੇ ਤੇਰੀ ਪੂਰੀ ਫੁੱਲ ਸਪੋਰਟ ਕਰਾਂਗੇ ਤੇ ਬਹੁਤ ਵਧੀਆ ਕੰਮ ਆ, ਤੂੰ ਇਹ ਛੱਡਣਾ ਨਹੀਂ। ਤੇ ਮੈਂ ਛੱਡ ਨਹੀਂ ਰਿਹਾ। ਅੱਜ ਮੈਨੂੰ ਦਸ ਮਹੀਨੇ ਹੋ ਚੱਲੇ ਨੇ ਤੇ ਮੈਂ ਰੈਗੂਲਰ ਰਾਤ ਨੂੰ ਸੱਤ ਸਾਢੇ ਸੱਤ ਵਜੇ ਨਿਕਲਦਾ, ਗਿਆਰਾਂ ਵਜੇ ਤੱਕ ਮੈਂ ਮੁਸਾਫਰਾਂ ਦੀ ਸੇਵਾ ਕਰਦਾ ਤੇ ਸੇਵਾ ਕਰਦਾ ਰਹੂੰਗਾ ਜੀ।
ਜੇ ਮੈਂ ਗੱਲ ਕਰਾਂ, ਤੁਸੀਂ ਸ਼ੁਰੂਆਤ ਕੀਤੀ ਸੀ, ਤੁਸੀਂ ਉਦੋਂ ਇਕੱਲੇ ਸੀ ਤੇ ਅੱਜ ਤੁਹਾਡੇ ਨਾਲ ਕਿੰਨੇ ਲੋਕ ਹੋਰ ਨਵੇਂ ਜੁੜ ਚੁੱਕੇ ਆ?
ਹਾਂਜੀ ਸਰ, ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਜਦੋਂ ਮੈਂ ਚਲੋ ਇਕੱਲਾ ਸੀ, ਇਕੱਲਾ ਤਾਂ ਕੋਈ ਬੜਾ ਨਹੀਂ ਹੁੰਦਾ, ਭੈਣ ਭਰਾਵਾਂ ਨਾਲ ਹੀ ਸਭ ਬੜੇ ਹੁੰਦੇ ਨੇ। ਤੇ ਜਦੋਂ ਮੈਂ ਇਕੱਲੇ ਨੇ ਕੰਮ ਕੰਮ ਸ਼ੁਰੂ ਕੀਤਾ ਤੇ ਹੁਣ ਜਦੋਂ ਮੇਰੇ ਨਾਲ ਗਰੁੱਪਾਂ ਦੇ ਵਿੱਚ ਮੈਸੇਜ, ਜਦੋਂ ਮੈਂ ਵੀਡੀਓ ਪਾਉਂਦਾ ਤੇ ਮੈਨੂੰ ਬਹੁਤ ਭਰਵਾਂ ਹੁੰਗਾਰਾ ਮਿਲਦਾ, ਬਹੁਤ ਪਿਆਰ ਮਿਲਦਾ, ਇੰਨੀ ਖੁਸ਼ੀ ਮਿਲਦੀ ਹੈ ਕਿ ਮੈਂ ਦੱਸ ਨਹੀਂ ਸਕਦਾ। ਕਿ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਮੇਰੀ ਵੀਡੀਓ ਦੇਖ ਕੇ ਜਾਂ ਮੈਨੂੰ ਮਤਲਬ ਕਮੈਂਟ 'ਚ ਲਿਖਦੇ ਨੇ ਕਿ ਵੀਰੇ ਬਹੁਤ ਵਧੀਆ ਕੰਮ ਕਰਦਾ, ਲੋਕ ਨਸ਼ਾ ਪੱਤਾ ਕਰਦੇ ਨੇ। ਮੈਂ ਵੀ ਇਸੇ ਲਾਈਨ ਨੂੰ ਤਾਂ ਚੁਣਿਆ ਕਿ ਜਿਹੜੇ ਬੰਦੇ ਨਸ਼ਾ ਪੱਤਾ ਕਰਦੇ ਆ ਜਾਂ ਕੋਈ ਮੇਰੇ ਭਰਾ, ਉਹ ਮੇਰੀ ਵੀਡੀਓ ਦੇਖ ਕੇ ਜਾਂ ਮੇਰੇ ਕੰਮਕਾਰ ਦੇਖ ਕੇ ਇਸ ਲਾਈਨ ਦੇ ਵਿੱਚ ਮੇਰੇ ਨਾਲ ਜੁੜੇ ਵੀ ਨੇ ਤੇ ਜੁੜ ਵੀ ਰਹੇ ਨੇ। ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਜੀ।
ਤੇ ਸ਼ਮਸ਼ਾਦ ਅਲੀ ਜੀ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਅੱਜ ਦੇ ਲੋਕ ਨੇ ਤੁਹਾਨੂੰ ਦੇਖ ਰਹੇ ਨੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਸਰ, ਮੇਰੇ ਹਮੇਸ਼ਾ ਦੋ ਮੈਸੇਜ ਜ਼ਰੂਰ ਹੁੰਦੇ ਨੇ ਵੀਡੀਓ ਦੇ ਵਿੱਚ ਕਿ ਇੱਕ ਤਾਂ ਵੀਰ ਜੀ ਲੜਾਈ ਨਾ ਕਰੋ ਜਾਤਾਂ ਪਾਤਾਂ ਨੂੰ ਲੈ ਕੇ, ਧਰਮ ਨੂੰ ਲੈ ਕੇ, ਕਿਉਂਕਿ ਵੀਰੇ ਉਰੇ ਖੂਨ ਦਾ ਰੰਗ ਹਰੇਕ ਦਾ ਲਾਲ ਹੈ। ਜਦੋਂ ਆਪਣਾ ਕੋਈ ਪੇਸ਼ੈਂਟ ਮਰੀਜ਼ ਕਿਸੇ ਹਸਪਤਾਲ ਦੇ ਵਿੱਚ ਐਡਮਿਟ ਹੁੰਦਾ, ਕੋਈ ਵੀ ਆਪਾਂ ਨਾਲ ਦਾ ਪਿਆ ਜਿਹੜਾ ਮਰੀਜ਼ ਆ ਉਹ ਕਦੋਂ ਕਿਸ ਦੀ ਜਾਨ ਬਚਾ ਦੇ, ਕਿਹਦਾ ਖੂਨ ਆਪਣੇ ਕੰਮ ਆ ਜੇ, ਤੇ ਉਦੋਂ ਨਹੀਂ ਆਪਾਂ ਦੇਖਦੇ। ਪਰ ਮੈਂ ਵਾਰ-ਵਾਰ ਇਹੀ ਅਪੀਲ ਕਰਦਾ ਵੀਰੇ, ਅਰਦਾਸ ਕਰਦਾ ਪਰਮਾਤਮਾ ਅੱਗੇ ਕਿ ਭਾਈਚਾਰਾ ਹਮੇਸ਼ਾ ਕਾਇਮ ਰੱਖੇ। ਜਿਵੇਂ ਸਾਡੇ ਮਲੇਰਕੋਟਲਾ ਸ਼ਹਿਰ ਦੇ ਵਿੱਚ ਹੁਣ ਤੱਕ ਭਾਈਚਾਰਾ ਬਣਿਆ ਹੋਇਆ, ਇਸੇ ਤਰ੍ਹਾਂ ਪੂਰੇ ਵਰਲਡ 'ਚ ਰਹੇ ਜੀ। ਉਰੇ ਮੁਸਲਿਮ, ਸਿੱਖ, ਈਸਾਈ ਸਾਰੇ ਭਾਈ ਭਾਈ ਬਣ ਕੇ ਰਹਿੰਦੇ ਆ, ਹਰੇਕ ਤਿਉਹਾਰ ਇਕੱਠੇ ਮਨਾਉਂਦੇ ਆ ਤੇ ਮੈਨੂੰ ਬਹੁਤ ਖੁਸ਼ੀ ਆ ਕਿ ਹਰੇਕ ਜਗ੍ਹਾ 'ਤੇ ਮਤਲਬ ਇਸੇ ਤਰ੍ਹਾਂ ਹੀ ਰਹਿਣ। ਨੰਬਰ ਦੋ 'ਤੇ ਮੈਸੇਜ ਹੁੰਦਾ ਕਿ ਵੀਰੇ ਕੋਈ ਵੀ ਨਸ਼ਾ ਪੱਤਾ ਨਾ ਕਰੋ, ਉਸ ਦੇ ਨਾਲ ਆਪਾਂ ਚੋਰੀਆਂ ਠੱਗੀਆਂ ਕਰਦੇ ਹਾਂ। ਆਪਣੀ ਜਿਹੜੀ ਮਾਂ ਏ ਉਹ ਹਰੇਕ ਬੱਚੇ ਨੂੰ ਨੌ ਮਹੀਨੇ ਪੇਟ 'ਚ ਰੱਖ ਕੇ ਪੈਦਾ ਕਰਦੀ ਆ। ਉਹਦੇ ਸੁਪਨੇ ਹੁੰਦੇ ਨੇ ਕਿ ਬੱਚਾ ਬੜਾ ਹੋਊਗਾ, ਕੰਮ ਕਾਰ ਸੈੱਟ ਹੋਊਗਾ, ਬੜਾ ਹੋਊਗਾ, ਮੈਰਿਜ ਕਰਾਂਗੇ, ਬੱਚੇ ਖਿਲਾਵਾਂਗੇ। ਉਹ ਨਸ਼ੇ ਪੱਤਿਆਂ 'ਚ ਪੈ ਜਾਂਦੇ ਨੇ ਬੱਚੇ, ਉਹ ਵੀ ਵਿਚਾਰੇ ਕੀ ਕਰਨ, ਮਜਬੂਰੀਆਂ ਹੋ ਜਾਂਦੀਆਂ ਨੇ। ਪਰ ਮੈਂ ਉਹਨਾਂ ਨੂੰ ਹੱਥ ਬੰਨ੍ਹ ਕੇ ਅਰਦਾਸ ਦੁਆ ਕਰਦਾ ਮੈਂ ਪਰਮਾਤਮਾ ਅੱਗੇ ਵੀ ਉਹਨਾਂ ਨੂੰ ਇਸ ਰਸਤੇ ਤੋਂ ਹਟਾਇਆ ਜਾਵੇ ਤੋਂ ਮੇਰੇ ਵਾਂਗੂ ਸੜਕਾਂ ਦੇ ਉੱਪਰ ਕਿਸੇ ਦੀ ਹੈਲਪ ਕਰਨ ਤੇ ਉਹ ਚੰਗਾ ਕੰਮ ਕਰਨ ਜੀ ਕੋਈ।
ਸੋ ਇਹ ਜਿੱਥੇ ਵੀ ਲੋੜ ਪੈਂਦੀ ਆ ਉਹਨਾਂ ਕੋਲੇ ਪਹੁੰਚਦੇ ਆ। ਤੇ ਬਾਈ ਨਾਲ ਮੈਂ ਹੋਰ ਗੱਲਬਾਤ ਕਰੂੰਗਾ, ਤੁਸੀਂ ਕਿਸ ਕਿਸ ਤਰ੍ਹਾਂ ਦੀ ਜਿਹੜੀ ਹੈਲਪ ਕਰਦੇ ਹੋ? ਸ਼ਮਸ਼ਾਦ ਅਲੀ ਜੀ, ਕਿਸ ਕਿਸ ਤਰ੍ਹਾਂ ਦੀ ਤੁਸੀਂ ਲੋਕਾਂ ਦੀ ਹੈਲਪ ਕਰਦੇ ਹੋ?
ਹਾਂਜੀ ਹਾਂਜੀ, ਮੈਂ ਸਰ ਜਦੋਂ ਵੀ ਮੈਂ ਬਾਈਕ ਦੇ ਉੱਪਰ ਨਿਕਲਦਾ, ਅੱਜ ਮੇਰੇ ਕੋਲ ਹਵਾ ਵਾਲਾ ਪੰਪ ਚਲੋ ਕੁਦਰਤੀ ਹੈ ਨਹੀਂ, ਮੈਂ ਰਸਤੇ 'ਚੋਂ ਲੈ ਲੈਂਦਾ ਹੁੰਦਾ, ਕੁਦਰਤੀ ਆਫਿਸ 'ਚੋਂ ਨਿਕਲਣ ਲੱਗਾ ਸੀ, ਤੁਸੀਂ ਬਾਈ ਜੀ ਮਿਲ ਗਏ ਚਲੋ। ਤੇ ਮੇਰੇ ਕੋਲ ਮੈਡੀਸਨ ਦੀ ਪੂਰੀ ਕਿੱਟ ਹੁੰਦੀ ਹੈ ਜੀ, ਚਾਬੀਆਂ, ਟੂਲ, ਜੈਕ, ਪਾਨੇ, ਪੈਟਰੋਲ ਦੀ ਬੋਤਲ, ਟਾਇਰ ਪੈਂਚਰ ਦਾ ਸਮਾਨ, ਸਾਰਾ ਕੁਝ ਮੇਰੇ ਕੋਲ ਹੁੰਦਾ ਜੀ। ਤੇ ਮਤਲਬ ਮੈਂ ਹਰੇਕ ਤਰ੍ਹਾਂ ਦੀ ਮੈਡੀਸਨ ਰੱਖਦਾ, ਕੋਈ ਘਬਰਾਹਟ ਵਗੈਰਾ, ਕੋਈ ਆਂਟੀ ਜੀ ਕੋਈ ਗਿਰ ਗੁਰ ਜਾਂਦੇ ਨੇ, ਸੱਟ ਫੇਟ ਛੋਟੀ ਮੋਟੀ ਲੱਗਦੀ ਆ, ਤੇ ਟਾਇਰ ਪੈਂਚਰ ਦਾ, ਟਿਊਬਲੈਸ ਟਾਇਰ ਦਾ ਮੈਂ ਪੈਂਚਰ ਵੀ ਲਾ ਦੇਣਾ, ਪੈਟਰੋਲ ਦੀ ਬੋਤਲ ਹੈਗੀ ਆ, ਚਾਬੀਆਂ ਪਾਨੇ ਹੈਗੇ ਤੇ ਜੈਕ, ਤੇ ਹਵਾ ਵਾਲਾ ਪੰਪ ਵੀ ਮੈਂ ਲੈ ਕੇ ਨਿਕਲਦਾ। ਚਲੋ ਤੁਸੀਂ ਅਕਸਰ ਸਾਰੀ ਮਤਲਬ ਵੀਰਾਂ ਨੇ ਦੇਖਿਆ ਹੀ ਹੋਣਾ ਵੀਡੀਓ ਦੇ ਵਿੱਚ। ਚਲੋ ਹੁਣ ਮੈਂ ਲੈਂਦਾ ਜਾਊਂਗਾ ਜਾਂਦਾ ਹੋਇਆ, ਤੇ ਮੈਂ ਸਾਰਾ ਕੁਝ ਲੈ ਕੇ ਨਿਕਲਦਾ। ਕਈ ਵਾਰ ਮਤਲਬ ਹੁੰਦਾ ਕਿਸੇ ਦਾ ਟਾਇਰ ਪੈਂਚਰ ਹੋ ਜਾਂਦਾ, ਕੋਈ ਰਾਤ ਨੂੰ ਬਾਰਾਂ ਵਜੇ, ਗਿਆਰਾਂ ਵਜੇ ਕੋਈ ਸ਼ਾਪ ਨਹੀਂ ਖੁੱਲੀ ਹੁੰਦੀ ਨੌ ਵਜੇ ਤੋਂ ਬਾਅਦ, ਸਰਦੀਆਂ ਦਾ ਟਾਈਮ ਆ ਗਿਆ। ਤੇ ਇੱਕ ਵੀਰ ਜੀ ਮੈਂ ਹੋਰ ਰਿਕਵੈਸਟ ਕਰਦਾ, ਰਿਕਵੈਸਟ ਵੀ ਲਾ ਲਓ ਚਾਹੇ ਮੇਰੀ ਅਰਜ਼ ਲਾ ਲਓ, ਬਹੁਤ ਵੀਰਾਂ ਨੇ ਮਤਲਬ ਇੱਕ ਸਾਈਡ ਦੇ ਉੱਪਰ ਕਮੈਂਟ ਵੀ ਸੀਗੇ ਕਿ ਇਹ ਦੇਖੋ ਦਸ ਵੀਹ ਦਿਨ ਤੱਕ ਬਹਿ ਜਾਣਾ। ਅੱਜ ਦਸ ਮਹੀਨੇ ਹੋ ਚੱਲਿਆ ਸ਼ਮਸ਼ਾਦ ਭਰਾ ਨੂੰ ਤੁਹਾਡੇ ਨੂੰ, ਨਾ ਤਾਂ ਮੈਂ ਬੈਠਣਾ ਤੇ ਨਾ ਹੀ ਬੈਠਾਂ। ਜਦੋਂ ਤੱਕ ਸਾਹ ਚੱਲਦੇ ਨੇ ਮੈਂ ਆਪਣੀ ਡਿਊਟੀ ਜਾਰੀ ਰੱਖੂੰਗਾ, ਤੇ ਸਰਦੀਆਂ ਹੁਣ ਚਾਹੇ ਕੋਹਰਾ ਹੋਵੇ ਕੁਛ ਹੋਵੇ, ਮੈਂ ਆਪਣੇ ਮੁਸਾਫਰਾਂ ਦੀ ਹਮੇਸ਼ਾ ਇਮਾਨਦਾਰੀ ਨਾਲ ਹੈਲਪ ਕਰਦਾ ਰਹੂੰਗਾ। ਤੇ ਮੈਨੂੰ ਮਤਲਬ ਇੱਕ ਮੈਸੇਜ ਮੇਰਾ ਲਾਸਟ ਤੇ ਹੋਰ ਹੁੰਦਾ ਵੀਰ ਜੀ ਕਿ ਜਦੋਂ ਵੀ ਆਪਾਂ ਰੋਡ ਦੇ ਉੱਪਰ ਸਫ਼ਰ ਕਰਦੇ ਹਾਂ ਵੀਰੇ, ਤੁਸੀਂ ਦੋ ਮਿੰਟ ਕਿਸੇ ਦੇ ਲਈ ਖੜ੍ਹ ਜਾਇਆ ਕਰੋ। ਇਹ ਨਾ ਸੋਚਿਆ ਕਰੋ ਕੋਈ ਦੇਖਿਆ ਕਰੋ ਮੁਸੀਬਤ ਦੇ ਵਿੱਚ ਕੋਈ ਮਤਲਬ ਵੀਰ ਭਾਈ ਖੜਾ ਜਾਂ ਮੇਰੀ ਭੈਣ ਖੜੀ ਆ, ਬਾਈਕ ਖੜਾ ਜਾਂ ਕਿਸੇ ਦੀ ਕਾਰ ਪੈਂਚਰ ਹੋਈ ਆ ਜਾਂ ਪੈਟਰੋਲ ਖਤਮ ਹੋਇਆ, ਆਪਣੇ ਜ਼ਿੰਦਗੀ ਦੇ ਦੋ ਪਲ ਕੱਢ ਕੇ ਦੋ ਮਿੰਟ ਲਈ ਖੜ੍ਹ ਜਾਇਆ ਕਰੋ। ਅੱਗੇ ਤੁਹਾਨੂੰ ਕਿੰਨਾ ਟਾਈਮ ਲੱਗ ਜੇ ਕਿੰਨਾ ਨਾ ਲੱਗੇ ਇਹ ਉੱਪਰੋਂ ਵਾਲੇ ਪਰਮਾਤਮਾ ਜਾਣਦਾ ਹੈ ਨਾ ਜੀ। ਦੋ ਮਿੰਟ ਜ਼ਰੂਰ ਖੜਿਆ ਕਰੋ ਜਿਵੇਂ ਮੈਂ ਖੜਦਾ। ਤੇ ਬਾਕੀ ਵੀਰੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ ਤੇ ਮੈਂ ਉਹ ਤੁਹਾਡੇ ਪਿਆਰ ਸਦਕੇ ਹੀ ਆਪਣੀ ਡਿਊਟੀ ਜਾਰੀ ਰੱਖੀ ਹੋਈ ਆ, ਤੇ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ।
ਇੱਕ ਮੈਂ ਗੱਲ ਤੁਹਾਨੂੰ ਪੁੱਛਣੀ ਚਾਹੂੰਗਾ ਕਿ ਕਿਤੇ ਕੋਈ ਸਮੱਸਿਆ ਨਹੀਂ ਆਉਂਦੀ, ਜਿਸ ਤਰ੍ਹਾਂ ਤੁਸੀਂ ਰਾਤ ਨੂੰ ਸਾਢੇ ਗਿਆਰਾਂ ਵਜੇ ਤੱਕ ਡਿਊਟੀ ਕਰਦੇ ਹੋ, ਕਿਤੇ ਕੋਈ ਤੁਹਾਨੂੰ ਸਮੱਸਿਆ ਦਾ ਖੁਦ ਨੂੰ ਸਾਹਮਣਾ ਕਰਨਾ ਪੈ ਗਿਆ ਹੋਵੇ ਜਾਂ ਕਿਸੇ ਕੋਈ ਕਿਸੇ ਨਾਲ ਕੋਈ ਬਹਿਸਬਾਜ਼ੀ, ਇਦਾਂ ਦਾ ਕੁਝ ਨਹੀਂ ਸਾਹਮਣੇ ਆਇਆ?
ਨਹੀਂ ਸਰ, ਮੈਨੂੰ ਫੋਨ ਉੱਦਾਂ ਫਰੋਡ ਕਾਲ ਜਿਵੇਂ ਕਹਿ ਦਿੰਦੇ ਬਹੁਤ ਆਈਆਂ ਨੇ ਵੀਰ ਜੀ। ਮੈਂ ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਰਿਕੁਐਸਟ ਕਰਦਾ। ਕਈ ਵਾਰ ਮੈਨੂੰ ਦੋ ਤਿੰਨ ਵਾਰ ਹੋਇਆ ਕਿ ਵੀਰ ਜੀ ਉਰੇ ਅਸੀਂ ਖੜ੍ਹੇ ਹਾਂ, ਤੇ ਜਦੋਂ ਮੈਂ ਪਹੁੰਚਦਾ ਕਈ ਵਾਰ ਤਾਂ ਪੱਤਰਕਾਰ ਭਾਜੀ ਹੁੰਦੇ ਨੇ ਕਿ ਯਾਰ ਸੌਰੀ ਵੀਰੇ, ਤੈਨੂੰ ਜਾਣ ਕੇ ਦੇਖਿਆ ਸੀ ਕਿ ਤੂੰ ਆਉਂਦਾ ਕਿ ਨਹੀਂ, ਮੈਂ ਪਹੁੰਚ ਜਾਂਦਾ ਜੀ। ਤੇ ਇੱਕ ਦੋ ਵਾਰ ਹੋਰ ਹੁੰਦੇ ਨੇ ਕਿ ਯਾਰ ਤੈਨੂੰ ਦੇਖਣਾ ਸੀਗਾ, ਤੂੰ ਬੜੇ ਤੇਰੇ ਨਾਮ ਸੁਣੇ, ਤੂੰ ਵੀਡੀਓ ਪਾਉਣਾ, ਕਿ ਤੂੰ ਆਉਂਦਾ ਕਿ ਨਹੀਂ, ਦਸ ਵਜੇ ਦਾ ਟਾਈਮ ਆ, ਸਾਢੇ ਦਸ ਦਾ। ਸਰ ਮੈਂ ਜਿਹੜੀ ਸਾਈਡ ਤੇ ਹੁੰਦਾ ਹਾਂ ਮੈਨੂੰ ਟਾਈਮ ਜ਼ਰੂਰ ਲੱਗ ਜਾਂਦਾ, ਕਿਉਂਕਿ ਮੈਂ ਇਕੱਲਾ ਬੰਦਾ, ਮੇਰੇ ਕੋਲੇ Nabha road, Malerkotla road, Dhuri road, Sangrur road, Ahmedgarh, Sandaur, ਮੈਂ ਵੱਖ-ਵੱਖ ਏਰੀਆ ਦੇ ਵਿੱਚ ਗਸ਼ਤ ਕਰਦਾ ਆਪਣੇ ਬਾਈਕ ਦੇ ਉੱਪਰ, ਤੇ ਮੈਨੂੰ ਪਿੱਛੋਂ ਕੋਈ ਫੋਨ ਦਾ ਟਾਈਮ ਜ਼ਰੂਰ ਲੱਗਦਾ ਜਾਂ ਮੈਂ ਆਪਣੀ ਟੀਮ ਨੂੰ ਫੋਨ ਕਰਦਾ, ਜੇ ਉਹ ਨਾ ਚੱਕਣ ਮੈਂ ਖੁਦ ਪਹੁੰਚਦਾ ਜ਼ਰੂਰ ਉੱਥੇ ਹਰ ਹਾਲਤ।